BJP ਵੱਲੋਂ ਹੰਸਰਾਜ ਹੰਸ ਨੂੰ ਹਲਕਾ ਫਰੀਦਕੋਟ ਤੋਂ ਉਮੀਦਵਾਰ ਐਲਾਨਣ ਤੋਂ ਬਾਅਦ ਉਹਨਾਂ ਨੇ ਹਲਕੇ ਵਿੱਚ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਹਨ। ਅੱਜ ਉਹਨਾਂ ਨੇ ਮੋਗਾ ਦੇ ਵਿੱਚ ਰੋਡ ਸ਼ੋਅ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਜਿੱਥੇ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦਾ ਥਾਂ-ਥਾਂ ਤੇ ਸਵਾਗਤ ਕੀਤਾ। ਰੋਡ ਸ਼ੋਅ ਕਰਦੇ ਸਮੇਂ ਜਦੋਂ ਕਾਫਲਾ ਨਹਿਰੂ ਪਾਰਕ ਕੋਲ ਪੁੱਜਾ ਤਾਂ ਉੱਥੇ ਕੁਝ ਕਿਸਾਨ ਜਥੇਬੰਦੀਆਂ ਨੇ ਕਾਲੇ ਝੰਡੇ ਦਿਖਾ ਕੇ BJP ਉਮੀਦਵਾਰ ਦਾ ਵਿਰੋਧ ਕੀਤਾ। ਜ਼ਿਕਰਯੋਗ ਹੈ ਕਿ ਕਿਸਾਨ ਜਥੇਬੰਦੀਆਂ ਪਹਿਲਾਂ ਹੀ ਐਲਾਨ ਕਰ ਚੁੱਕੀਆਂ ਹਨ ਕਿ ਉਹ BJP ਉਮੀਦਵਾਰਾਂ ਦਾ ਹਰ ਥਾਂ ਤੇ ਵਿਰੋਧ ਕਰਨਗੀਆਂ। ਵਿਰੋਧ ਉਪਰੰਤ ਇੱਕ ਗੱਲ ਦਿਲਚਸਪ ਰਹੀ, ਉਹ ਸੀ ਜਦੋਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਸਨ ਤਾਂ ਹੰਸਰਾਜ ਹੰਸ ਵੱਲੋਂ ਉਹਨਾਂ ਤੇ ਫੁੱਲ ਵਰਸਾਏ ਗਏ। ਇੱਥੇ ਇੱਕ ਗੱਲ ਨੋਟ ਕੀਤੀ ਗਈ ਕਿ ਦੋਨੇ ਪਾਸੇ ਕਿਸਾਨ ਜਥੇਬੰਦੀਆਂ ਅਤੇ BJP ਦੇ ਸਮਰਥਕਾਂ ਵੱਲੋਂ ਜ਼ੋਰ-ਸ਼ੋਰ ਨਾਲ ਨਾਅਰੇਬਾਜ਼ੀ ਕੀਤੀ ਗਈ।
ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਜ਼ਿਕਰਯੋਗ ਹੈ ਕਿ ਕੱਲ੍ਹ ਫਰੀਦਕੋਟ ਤੋਂ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨ ਸਮੇਂ ਵੀ ਹੰਸਰਾਜ ਹੰਸ ਦਾ ਵਿਰੋਧ ਹੋਇਆ। ਵੇਖਣਯੋਗ ਗੱਲ ਇਹ ਹੈ ਕਿ ਹੰਸਰਾਜ ਹੰਸ ਵੋਟਰਾਂ ਨੂੰ ਖੁਸ਼ ਕਰ ਪਾਉਂਦੇ ਹਨ ਕਿ ਨਹੀਂ। ਵੇਖਣਾ ਹੋਵੇਗਾ ਕਿ ਇੰਨੇ ਵਿਰੋਧ ਤੋਂ ਬਾਅਦ ਅਤੇ ਹਲਕੇ ਤੋਂ ਬਾਹਰੀ ਉਮੀਦਵਾਰ ਹੋਣ ਕਰਕੇ ਉਹਨਾਂ ਨੂੰ ਕੀ ਰਿਸਪਾਂਸ ਮਿਲਦਾ। ਕੈਮਰਾਮੈਨ ਮਨਮੋਹਨ ਗਿੱਲ ਅਤੇ ਧਰਮ ਸਿੰਘ ਦੇ ਨਾਲ ਮੈਂ ਗੁਰਮੀਤ ਸਿੰਘ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਨਹੀਂ, ਉਹ ਹੈ ਨਹੀਂ ਮਾਈਕ।
ਆ ਗਏ, ਫੁੱਲ ਵਾਲੇ ਆ ਗਏ। ਅਬਕੀ ਬਾਰ ਮੋਦੀ ਸਰਕਾਰ, ਅਬਕੀ ਬਾਰ।
ਰਕੇਸ਼ ਸ਼ਰਮਾ।
ਅਬਕੀ ਬਾਰ।
ਰਕੇਸ਼ ਸ਼ਰਮਾ ਜੀ।
ਅਬਕੀ ਬਾਰ ਮੋਦੀ ਸਰਕਾਰ।
ਰਕੇਸ਼ ਸ਼ਰਮਾ,
ਮੋਦੀ, ਮੋਦੀ,
ਵਿਜੇ ਸ਼ਰਮਾ, ਆਓ ਜੀ,
ਮੋਦੀ, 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 ਮੋਦੀ,
ਮੋਦੀ, ਚੱਲ।
ਮੋਦੀ, ਮੋਦੀ, ਮੋਦੀ। BJP party! Modi, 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 Modi.
ਇੱਕ ਮਿੰਟ ਭਾਈ, ਕਵਰੇਜ ਕਰ ਲੈਣ ਦਿਓ।
ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ। ਭਾਰਤ ਮਾਤਾ ਕੀ।
ਮੋਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਮੋਦੀ ਸਰਕਾਰ ਮੁਰਦਾਬਾਦ! ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਵੋਟਾਂ ਵੇਲੇ
ਤਾਰ ਵੀ ਤਾਰ ਤੋਰਦਾ ਕਾਕਾ, ਰਾਹ ਦੇ ਦਿਓ।
ਬਾਬਾ ਸੰਤ ਸਾਡਾ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕਾਫਲਾ ਤੋਰੋ।
ਮੋਦੀ, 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 ਮੋਦੀ। ਆ ਗਏ ਜੀ, ਆ ਗਏ। ਆ ਗਏ ਜੀ, ਆ ਗਏ। ਵਾਲੇ ਆ ਗਏ। ਆ ਗਏ। ਗੱਡੀ ਤੋਰੋ ਵੀਰ ਜੀ। ਆ ਗਏ ਜੀ, ਆ ਗਏ ਜੀ, ਆ ਗਏ। ਆ ਗਏ ਜੀ, ਆ ਗਏ। ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ।